ਮਾਫੀ ਮੰਗਵਾ ਲਈ ਜੀ, ਚਾਰ ਬੰਦੇ ਇਕੱਠੇ ਹੋਣਗੇ, ਤੁਸੀਂ ਮਾਫੀ ਮੰਗੋ। ਜੋ ਬੰਦਾ ਡਰਦਾ ਮਾਫੀ ਮੰਗ ਲੈਂਦਾ, ਫਿਰ ਕਹਿਣਗੇ ਜੀ ਕੌਮ ਤੋਂ ਮਾਫੀ ਮੰਗੀ ਹੈ। ਕੀ ਤੁਸੀਂ ਚਾਰ ਬੰਦੇ ਕੌਮ ਬਣ ਜਾਂਦੇ ਹੁੰਦੇ ਹੋ? ਭਾਵੇਂ ਕੋਈ ਕਣਕਵਾਲ ਵਾਲੇ ਹੋਣ, ਭਾਵੇਂ ਕੋਈ ਟਕਸਾਲੀ ਹੋਣ, ਭਾਵੇਂ ਕੋਈ ਡੇਰੇ ਵਾਲਾ ਬਾਬਾ ਹੋਵੇ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ। ਨਾ ਗੁਰੂ ਸਾਹਿਬ ਨੇ ਚਮਤਕਾਰ ਕੀਤਾ, ਨਾ ਬਾਣੀ ਵਿੱਚ ਕੋਈ ਇਹੋ ਜਿਹਾ ਸ਼ਬਦ ਚਮਤਕਾਰ ਵਾਲਾ ਹੈ। ਜਿਹੜੇ ਬੰਦੇ ਹਰੇਕ ਬੰਦੇ ਨੂੰ ਜਾ ਕੇ ਕਹਿੰਦੇ ਨੇ ਮਾਫੀ ਮੰਗ, ਤੂੰ ਚਮਤਕਾਰ ਦੀ ਗੱਲ ਕੀਤੀ ਹੈ, ਕਿਸੇ ਵਿੱਚ ਦਮ ਹੈ ਗਿਆਨੀ ਬੂਟਾ ਸਿੰਘ ਦੇ ਕੋਲੋਂ ਕੋਈ ਮਾਫੀ ਮੰਗਵਾ ਲਵੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੇ ਬੰਦੇ ਚਮਤਕਾਰਾਂ ਦੀ ਗੱਲ ਕਰਦੇ ਆ ਉਹਨਾਂ ਦੀ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਬੰਦੇ ਬਾਣੀ ਦੀ ਵਿਚਾਰਧਾਰਾ ਨੂੰ ਸਮਝ ਨਹੀਂ ਸਕਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰ ਗ੍ਰੰਥਾਂ ਦੇ ਪਿੱਛੇ ਲੱਗੇ ਨੇ, ਜਿਨ੍ਹਾਂ ਗ੍ਰੰਥਾਂ ਦੇ ਵਿੱਚ ਕਥਾ ਕਹਾਣੀਆਂ ਕੇਵਲ ਗਪੌੜ ਮਾਰੇ ਗਏ, ਉਹ ਬੰਦੇ ਹਰ ਵਕਤ ਇਹ ਕਹਿੰਦੇ ਨੇ ਗੁਰੂ ਸਾਹਿਬ ਨੇ ਇੱਥੇ ਚਮਤਕਾਰ ਕੀਤਾ, ਗੁਰੂ ਸਾਹਿਬ ਨੇ ਇੱਥੇ ਚਮਤਕਾਰ ਕੀਤਾ। ਇਹ ਆਮ ਨੋਰਮਲ ਗੱਲਾਂ ਚੱਲਦੀਆਂ ਨੇ। ਔਰ ਜੇ ਕੋਈ ਬੰਦਾ ਤਰਕ ਦੇ ਨਾਲ ਗੱਲ ਕਰਦਾ, ਉਹਦੇ ਤੋਂ ਇਹ ਮਾਫੀ ਮੰਗਾ ਕੇ ਆਪਣੇ ਆਪ ਨੂੰ ਇਹ ਸਮਝਦੇ ਨੇ ਕਿ ਅਸੀਂ ਕੌਮ ਆ ਪੂਰੀ। ਕਣਕਵਾਲ ਦਾ ਇੱਕ ਜਥਾ ਕੋਈ ਹੈਗਾ ਜਿਹਨੇ ਮਾਫੀ ਮੰਗਾਈ, ਮੈਂ ਨਾਂ ਨਹੀਂ ਲੈਣਾ। ਮੈਂ ਬੇਨਤੀ ਇਹ ਕਰਨੀ ਹੈ ਵੀ ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ, ਤੇ ਨਾ ਚਮਤਕਾਰ ਕਿਤੇ ਗੁਰੂ ਸਾਹਿਬ ਨੇ ਕੀਤਾ, ਤੇ ਨਾ ਬਾਣੀ ਵਿੱਚ ਕੋਈ ਇਹੋ ਜਿਹਾ ਸ਼ਬਦ ਹੈ ਜਿੱਥੇ ਚਮਤਕਾਰ ਦੀ ਗੱਲ, ਕਰਾਮਾਤ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ ਹੋਵੇ। ਇੱਕ ਉਦਾਹਰਨ ਦੇਣੀ ਹੈ। ਅਸੀਂ ਮਿਹਨਤ ਤੇ ਚਮਤਕਾਰ ਨੂੰ ਅਲੱਗ ਤਰੀਕੇ ਨਾਲ ਦੇਖਣ ਦੀ ਕੋਸ਼ਿਸ਼ ਨਹੀਂ ਕਰਦੇ। ਹੁਣ ਇੱਕ ਰਿਟਾਇਰ ਮੁਲਾਜ਼ਮ ਹੈ, ਉਹ ਭਾਵੇਂ ਪੁਲਿਸ ਚੋਂ ਹੋਇਆ, ਭਾਵੇਂ ਫੌਜ ਚੋਂ ਹੋਇਆ, ਜੇ ਕੋਈ ਵੱਡਾ ਆਫੀਸਰ ਹੈ ਉਹਦੀ ਪੈਨਸ਼ਨ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ। ਜੇ ਸੱਠ ਹਜ਼ਾਰ ਪੈਨਸ਼ਨ ਵਾਲਾ ਬੰਦਾ ਇਹ ਕਹਿੰਦਾ ਕਿ ਜਦੋਂ ਮੈਂ ਸਵੇਰੇ ਉੱਠਦਾ ਮੇਰੇ ਸਰ ਸਿਰਹਾਣੇ ਥੱਲੇ ਦੋ ਹਜ਼ਾਰ ਰੁਪਈਆ ਪਿਆ ਹੁੰਦਾ, ਤਾਂ ਕੀ ਇਹ ਚਮਤਕਾਰ ਹੈ? ਉਹਨੇ ਘੱਟੋ ਘੱਟ ਪੈਂਤੀ ਚਾਲੀ ਸਾਲ ਗੌਰਮੈਂਟ ਦੇ ਅੰਦਰ ਇੱਕ ਆਫੀਸਰ ਬਣ ਕੇ ਸਰਵਿਸ ਕੀਤੀ ਹੈ, ਉਹਦੀ ਡਿਊਟੀ ਸੀ, ਸਰਕਾਰੀ ਨੌਕਰੀ ਕੀਤੀ ਹੈ ਉਹਨੇ, ਅਤੇ ਉਹਦੀ ਉਹ ਮਿਹਨਤ ਹੈ ਜਿਹੜੀ ਉਹਨੂੰ ਹਰ ਰੋਜ਼ ਦੋ ਹਜ਼ਾਰ ਰੁਪਈਏ ਦੇ ਰੂਪ ਵਿੱਚ ਮਿਲ ਰਹੀ ਹੈ। ਕੀ ਇਹਨੂੰ ਚਮਤਕਾਰ ਕਹੋਗੇ ਜਾਂ ਉਹਦੀ ਚਾਲੀ ਪੰਤਾਲੀ ਜਾਂ ਪੈਂਤੀ ਜਾਂ ਤੀਹ ਸਾਲ ਦੀ ਕੀਤੀ ਹੋਈ ਮਿਹਨਤ ਹੈ? ਬਸ ਫਰਕ ਇੰਨਾ ਕੁ ਹੈ। ਇੱਕ ਬਾਬੇ ਨੇ, ਚੰਡੀਗੜ੍ਹ ਤੋਂ ਸੀ ਉਹ, ਅਤੇ ਉਹਨੇ ਇੱਕ ਕਥਾ ਸੁਣਾਈ। ਕਹਿੰਦਾ ਜੀ ਸਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲੋੜ ਸੀ ਤੇ ਕੋਈ ਚਾਦਰਾਂ ਵਗੈਰਾ ਲੈਣੀਆਂ ਸੀ। ਕਹਿੰਦਾ ਮੈਨੂੰ ਕਹਿੰਦੇ ਕਿ ਮਾਇਆ ਕਿੱਥੋਂ ਆਊ? ਕਹਿੰਦਾ ਮੈਂ ਕਿਹਾ ਤੁਸੀਂ ਜਿਹੜੇ ਗੁਰੂ ਸਾਹਿਬ ਦੇ ਸਰੂਪ ਸੱਚਖੰਡ ਦੇ ਵਿੱਚ ਪਏ ਨੇ ਉਹਨਾਂ ਦੀ ਸੇਵਾ ਕਰੋ। ਕਹਿੰਦੇ ਇੱਕ ਸਿੰਘ ਨੇ ਸੁਖਾਸਨ ਵਾਲਾ ਜਿਹੜਾ ਕੱਪੜਾ ਸੀ ਉਹ ਖੋਲ੍ਹ ਲਿਆ ਤੇ ਜਿਹੜੇ ਗੁਰੂ ਸਾਹਿਬ ਦੇ ਪਾਵਨ ਅੰਕ ਹੁੰਦੇ ਨੇ ਉਹਨਾਂ ਦੇ ਉੱਪਰ ਉਹਨੇ ਕੱਪੜਾ ਫੇਰਿਆ, ਜਾਣੀ ਕਿ ਉਹਨੂੰ ਇਸ਼ਨਾਨ ਕਰਾਉਣਾ ਕਹਿੰਦੇ ਨੇ ਜਿਹੜੇ ਮਨ ਮੱਤ ਦੇ ਵਿੱਚ ਰਹਿਣ ਵਾਲੇ ਬੰਦੇ ਆ। ਕਹਿੰਦੇ ਉਹ ਅੰਗ ਸਾਫ਼ ਕਰਕੇ ਇਸ਼ਨਾਨ ਕਰਾ ਰਿਹਾ ਸੀ ਗੁਰੂ ਸਾਹਿਬ ਦਾ। ਉਹਦੇ ਵਿੱਚੋਂ ਪੰਦਰਾਂ ਵੀਹ ਹਜ਼ਾਰ ਰੁਪਇਆ ਨਿਕਲਿਆ, ਜਿਹੜਾ ਵੀ ਕਹਿੰਦੇ ਪਰ ਪੰਨਾ ਪਲਟਾਇਆ ਕਰਨ ਉੱਥੇ ਕਹਿੰਦੇ ਦੋ ਹਜ਼ਾਰ ਦਾ ਨੋਟ ਪਿਆ ਹੋਇਆ ਕਰੇ। ਕਹਿੰਦੇ ਵੀਹ ਪੱਚੀ ਹਜ਼ਾਰ ਰੁਪਇਆ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਨਿਕਲਿਆ। ਇਹ ਕਥਾ ਕਹਾਣੀਆਂ ਸਾਡੇ ਬਾਬਿਆਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਸੁਣਾਈਆਂ ਹੋਈਆਂ ਨੇ। ਇਹ ਕੋਈ ਚਮਤਕਾਰ ਨਹੀਂ, ਇਹ ਉਹ ਬਾਬੇ ਦੀ ਵੀ ਕੋਈ ਵਿਪਤ ਹੋ ਸਕਦੀ ਹੈ, ਪੈਸੇ ਗੁਰੂ ਸਾਹਿਬ ਦੇ ਵਿੱਚ ਪਹਿਲਾਂ ਰੱਖੇ ਹੋਣ ਕਿਸੇ ਨੂੰ ਬੇਵਕੂਫ ਬਣਾਉਣ ਵਾਸਤੇ। ਚਲੋ, ਜਿਹੜੇ ਬੰਦੇ ਕਹਿੰਦੇ ਨੇ ਕਿ ਚਮਤਕਾਰ ਗੁਰੂ ਸਾਹਿਬ ਨੇ ਕੀਤਾ ਜਾਂ ਗੁਰਬਾਣੀ ਦੇ ਨਾਲ ਹੋ ਜਾਂਦਾ, ਮੈਂ ਹੰਡਰਡ ਪਰਸੈਂਟ ਇਹ ਗੱਲ ਠੋਕ ਕੇ ਕਹਿੰਦਾ, ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਰਾਮਾਤ ਦੀ ਕੋਈ ਗੱਲ ਹੈ ਤੇ ਨਾ ਕਿਤੇ ਕਰਾਮਾਤ ਗੁਰੂ ਸਾਹਿਬ ਨੇ ਦਿਖਾਈ ਹੈ ਤੇ ਨਾ ਹੀ ਗੁਰੂ ਸਾਹਿਬ ਨੇ ਕੋਈ ਚਮਤਕਾਰ ਕੀਤਾ। ਇਹ ਸਾਡੇ ਜਿਹੜੇ ਪਖੰਡੀ ਲੋਕ ਨੇ ਉਹ ਕਹਿੰਦੇ ਨੇ। ਮਾਫੀ ਮੰਗਵਾ ਲਈ ਜੀ, ਚਾਰ ਬੰਦੇ ਇਕੱਠੇ ਹੋਣਗੇ, ਤੁਸੀਂ ਮਾਫੀ ਮੰਗੋ। ਜੋ ਬੰਦਾ ਡਰਦਾ ਮਾਫੀ ਮੰਗ ਲੈਂਦਾ, ਫਿਰ ਕਹਿਣਗੇ ਜੀ ਕੌਮ ਤੋਂ ਮਾਫੀ ਮੰਗੀ ਹੈ। ਕੀ ਤੁਸੀਂ ਚਾਰ ਬੰਦੇ ਕੌਮ ਬਣ ਜਾਂਦੇ ਹੁੰਦੇ ਹੋ? ਭਾਵੇਂ ਕੋਈ ਕਣਕਵਾਲ ਵਾਲੇ ਹੋਣ, ਭਾਵੇਂ ਕੋਈ ਟਕਸਾਲੀ ਹੋਣ, ਭਾਵੇਂ ਕੋਈ ਡੇਰੇ ਵਾਲਾ ਬਾਬਾ ਹੋਵੇ, ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ। ਨਾ ਗੁਰੂ ਸਾਹਿਬ ਨੇ ਚਮਤਕਾਰ ਕੀਤਾ, ਨਾ ਬਾਣੀ ਵਿੱਚ ਕੋਈ ਇਹੋ ਜਿਹਾ ਸ਼ਬਦ ਚਮਤਕਾਰ ਵਾਲਾ ਹੈ। ਧਿਆਨ ਦੇ ਨਾਲ ਸੁਣਿਓ ਗੱਲ। ਤੁਸੀਂ ਇੱਕ ਆਮ ਇਨਸਾਨ ਤੋਂ ਮਾਫੀ ਮੰਗਾਉਂਦੇ ਜੇ ਕੋਈ ਗੱਲ ਕਹਿੰਦਾ ਹੈ। ਆ ਜਿਹੜਾ ਸੁੱਖਾ ਪੀਣੀ ਜਾਤ ਬਾਬਾ ਬੰਤਾ ਸਿੰਘ ਹੈ, ਉਹਨੇ ਪਤਾ ਕੀ ਕਿਹਾ ਸੀ? ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਪਾਤਸ਼ਾਹ ਜਾਂਦੇ ਹੈ, ਕਈਆਂ ਨੇ ਕਿਹਾ ਸੀ ਕਿ ਤਾੜੀ ਮਾਰ ਕੇ ਨਿਕਲੇ, ਰਣ ਸਿੰਘਾ ਵਜਾਇਆ ਤੇ ਤਿੰਨ ਸਿੰਘ ਸਾਹਿਬਾਨ ਨਾਲ ਸੀ। ਇਹ ਸੂਰਜ ਪ੍ਰਕਾਸ਼ ਵਿੱਚ ਲਿਖਿਆ ਹੋਇਆ ਹੈ। ਪਰ ਬੰਤਾ ਸਿੰਘ ਨੇ ਕੀ ਕਿਹਾ ਸੀ? ਕਹਿੰਦੇ ਕਹਿੰਦਾ ਬਗਾਨੇ ਪੁੱਤ ਤਾੜੀ ਮਾਰ ਕੇ ਨਿਕਲ ਨਹੀਂ ਦਿੰਦੇ, ਬਗਾਨੇ ਪੁੱਤਾਂ ਦੇ ਸਾਹਮਣੇ ਤਾੜੀ ਮਾਰ ਕੇ ਗੁਰੂ ਪਾਤਸ਼ਾਹ ਨਿਕਲ ਨਹੀਂ ਸਕਦੇ ਸੀ। ਇਹ ਗੱਲ ਬੰਤਾ ਸਿੰਘ ਨੇ ਕਹੀ ਹੈ, ਜਿਹੜਾ ਨਿਹੰਗ ਸਿੰਘ ਕਥਾ ਕਰਦਾ ਹੁੰਦਾ ਹੈ। ਹੈ ਹਿੰਮਤ ਉਹਦੇ ਕੋਲੇ ਮਾਫੀ ਮੰਗਵਾ ਲਓ ਤੁਸੀਂ? ਹਿੰਮਤ ਹੈਗੀ ਆ ਕਿ ਬਾਬਾ ਬੰਤਾ ਸਿੰਘ ਨੂੰ ਕਹੋ ਕਿ ਤੂੰ ਇਹ ਗੱਲ ਕਿਉਂ ਕਹੀ? ਉਹਦੀ ਗੱਲ ਛੱਡੋ ਯਾਰ। ਮੈਂ ਗਿਆਨੀ ਬੂਟਾ ਸਿੰਘ ਬੋਲਦਾ, ਮੈਂ ਕਿਸੇ ਚਮਤਕਾਰ ਨੂੰ ਮੰਨਦਾ ਨਹੀਂ। ਨਾ ਗੁਰੂ ਪਾਤਸ਼ਾਹ ਨੇ ਕੋਈ ਚਮਤਕਾਰ ਕੀਤਾ ਤੇ ਨਾ ਹੀ ਉਹਨਾਂ ਨੂੰ ਕਰਨ ਦੀ ਲੋੜ ਸੀ। ਦੋ ਸੌ ਉਨਤਾਲੀ ਸਾਲ ਲੱਗੇ, ਦਸ ਜਾਮੇ ਬਦਲੇ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਤੱਕ।
ਦੋ ਸੌ ਉਨਤਾਲੀ ਸਾਲ ਦੀ ਇਹ ਮਿਹਨਤ ਹੈ ਇੱਕ ਮਨੁੱਖ ਨੂੰ ਪੂਰਨ ਸੰਪੂਰਨ ਮਨੁੱਖ ਬਣਾਉਣ ਵਾਸਤੇ। ਉਹਦੇ ਜੀਵਨ ਵਿੱਚ ਮਿਹਨਤ ਕਿੰਨੀ ਹੁੰਦੀ ਹੈ, ਉਹਦਾ ਜੀਵਨ ਦੇ ਵਿੱਚ ਸੰਘਰਸ਼ ਕਿੰਨਾ ਹੁੰਦਾ, ਇਹ ਸਮਝਾਇਆ ਦੋ ਸੌ ਉਨਤਾਲੀ ਸਾਲ ਦੇ ਵਿੱਚ। ਜਿਹੜੇ ਬੰਦੇ ਹਰੇਕ ਬੰਦੇ ਨੂੰ ਜਾ ਕੇ ਕਹਿੰਦੇ ਨੇ ਮਾਫੀ ਮੰਗ, ਤੂੰ ਚਮਤਕਾਰ ਦੀ ਗੱਲ ਕੀਤੀ ਹੈ, ਕਿਸੇ ਵਿੱਚ ਦਮ ਹੈ ਗਿਆਨੀ ਬੂਟਾ ਸਿੰਘ ਦੇ ਕੋਲੋਂ ਕੋਈ ਮਾਫੀ ਮੰਗਵਾ ਲਵੇ? ਮੈਂ ਅੱਜ ਵੀ ਕਹਿਣਾ, ਬਾਬਾ ਦੀਪ ਸਿੰਘ ਦਾ ਸੀਸ ਕੱਟਿਆ ਗਿਆ ਪਰ ਉਹ ਬਿਨਾਂ ਸੀਸ ਤੋਂ ਲੜੇ ਨਹੀਂ। ਮੈਂ ਅੱਜ ਵੀ ਕਹਿਣਾ, ਇਹ ਜਿਹੜੇ ਗੁਰਦੁਆਰਿਆਂ ਦੇ ਘੜੰਮ ਚੌਧਰੀ ਜਾਂ ਜਿਹੜੇ ਝੂਠ ਤੂਫਾਨ ਬੋਲਣ ਵਾਲੇ ਪ੍ਰਚਾਰਕ ਨੇ, ਇਹ ਉਹਨਾਂ ਦੀਆਂ ਗੱਲਾਂ ਨੇ। ਮੈਂ ਅੱਜ ਵੀ ਕਹਿਣਾ ਕਿ ਗੁਰੂ ਪਾਤਸ਼ਾਹ ਨੇ ਪੰਜ ਪਿਆਰਿਆਂ ਦੇ ਸੀਸ ਧੜ ਤੋਂ ਅਲੱਗ ਨਹੀਂ ਕੀਤੇ ਸੀ। ਇਹ ਮਨੌਤਾਂ ਨੇ ਗੈਰ ਗ੍ਰੰਥਾਂ ਦੀਆਂ ਜਿਹੜੀਆਂ ਸਾਡੇ ਤੇ ਥੋਪੀਆਂ ਜਾ ਰਹੀਆਂ ਨੇ। ਮੈਂ ਅੱਜ ਵੀ ਕਹਿਣਾ, ਕਿਸੇ ਵਿੱਚ ਹਿੰਮਤ ਹੈ ਕੋਈ ਮਾਫੀ ਮੰਗਵਾ ਸਕਦਾ? ਮਾਫੀ ਮੰਗਦੀ ਹੈ ਸਾਡੀ ਜੁੱਤੀ। ਕਹੋ ਜਿਹੜੇ ਜਥੇਦਾਰ ਨੂੰ ਜਾ ਕੇ ਕਹਿਣਾ ਵੀ ਬੂਟਾ ਸਿੰਘ ਤੋਂ ਮਾਫੀ ਮੰਗਾ। ਕਿਹੜਾ ਜਥੇਦਾਰ ਆ ਅਕਾਲ ਤਖਤ ਦਾ ਜਿਹੜਾ ਮੈਨੂੰ ਸੱਦ ਕੇ ਕਹੇ ਤੂੰ ਮਾਫੀ ਮੰਗ? ਸਾਡੇ ਮਾਫੀ ਮੰਗਵਾਉਣ ਵਾਲੇ ਜੁੱਤੀ ਦੇ ਆਜ਼ਾਦ ਨਹੀਂ। ਜਦੋਂ ਅਸੀਂ ਗੁਰੂ ਸਾਹਿਬ ਦੀ ਬਾਣੀ ਵਿੱਚੋਂ ਕਹਿ ਰਹੇ ਹਾਂ ਵੀ ਇੱਕ ਤੁਕ ਦਿਖਾਓ ਜਿੱਥੇ ਕਰਾਮਾਤ ਦੀ ਗੱਲ ਕੀਤੀ ਹੋਵੇ। ਜਿਹੜੇ ਇਤਿਹਾਸ ਦੇ ਵਿੱਚ ਮਠਿਆਈਆਂ ਲਾਉਣ ਵਾਲੇ ਨੇ ਨਾ ਦਰਖਤਾਂ ਨੂੰ, ਉਹ ਗੁਰਮਤਿ ਤੋਂ ਕੋਹਾਂ ਦੂਰ ਨੇ। ਤੁਸੀਂ ਹਰੇਕ ਦੇ ਘਰ ਜਾਂਦੇ ਹੋ, ਮੰਗ ਮਾਫੀ, ਤੂੰ ਇਹ ਕਿਹਾ ਸੀ। ਮੈਂ ਅੱਜ ਕਹਿਣਾ, ਗੁਰੂ ਸਾਹਿਬ ਦੇ ਵਿੱਚ ਨਾ ਚਮਤਕਾਰ ਸੀ ਤੇ ਨਾ ਚਮਤਕਾਰ ਕੀਤਾ ਤੇ ਨਾ ਚਮਤਕਾਰ ਦੀ ਗੱਲ ਗੁਰਬਾਣੀ ਨੇ ਕੀਤੀ ਹੈ। ਕਿਹਦੇ ਵਿੱਚ ਹਿੰਮਤ ਹੈ ਮਾਫੀ ਮੰਗਵਾ ਲਓ? ਮੰਗਵਾ ਸਕਦੇ ਹੋ? ਸੱਦੋ ਮੈਨੂੰ ਜਿੱਥੇ ਮਰਜ਼ੀ, ਅਕਾਲ ਤਖਤ ਦਾ ਜਥੇਦਾਰ ਸੱਦੇ, ਮੰਗਾਵੇ ਮਾਫੀ, ਫਿਰ ਦੱਸਾਂਗੇ। ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਾ ਕਿਸੇ ਗ੍ਰੰਥ ਦੀ ਗੱਲ ਕੀਤੀ ਹੈ ਤੇ ਨਾ ਕਰਨੀ ਹੈ। ਜੇ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਹੋਰ ਗ੍ਰੰਥ ਦੀ ਗੱਲ ਕਰਦਾ, ਉਹ ਦਿਖਾਈ ਜਾਵੇ ਕਰਾਮਾਤ। ਇੱਕ ਗੱਲ ਹੋਰ ਨੋਟ ਕਰਨੀ ਹੈ, ਜਦੋਂ ਈਸਾਈ ਬੰਦਾ ਜਿੰਦਾ ਕਰਨ ਦੀ ਗੱਲ ਕਰਦੇ ਨੇ, ਉਹਨਾਂ ਦਾ ਪਖੰਡ ਹੈ, ਪਖੰਡ ਹੈ ਨਾ ਉਹਨਾਂ ਦਾ, ਉਦੋਂ ਤੁਸੀਂ ਕਿਰਪਾਨਾਂ ਚੱਕ ਕੇ ਪਿੱਛੇ ਪੈਂਦੇ ਹੋ ਕਿ ਕਿ ਈਸਾਈ ਪਖੰਡਵਾਦ ਕਰਦੇ ਨੇ, ਚਮਤਕਾਰ ਦਿਖਾਉਂਦੇ ਆ। ਤੇ ਜਦੋਂ ਸਾਡੀ ਸਿੱਖ ਕੌਮ ਦੀ ਗੱਲ ਆਉਂਦੀ ਹੈ, ਉਦੋਂ ਅਸੀਂ ਮੰਨਦੇ ਨਹੀਂ। ਉਦੋਂ ਸਾਡਾ ਗੁਰੂ ਪੂਰਾ ਹੈ, ਉਹਨਾਂ ਦਾ ਗੁਰੂ ਅਧੂਰਾ ਹੈ, ਅਸੀਂ ਇੱਥੇ ਅੜਦੇ ਹਾਂ। ਮੈਂ ਹਿੱਕ ਠੋਕ ਕੇ ਗੱਲ ਕਹਿਣਾ, ਜਿਹਦੇ ਵਿੱਚ ਵੀ ਹਿੰਮਤ ਹੈ ਮੇਰੇ ਕੋਲ ਮਾਫੀ ਮੰਗਵਾ ਕੇ ਦਿਖਾਵੇ। ਇਹ ਗੱਲ ਮੈਂ ਨਹੀਂ ਕੀਤੀ, ਮੈਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਗੱਲ ਕੀਤੀ ਹੈ ਤੇ ਗੁਰਬਾਣੀ ਦੇ ਵਿੱਚੋਂ ਹੀ ਗੱਲ ਕਰਾਂਗੇ। ਚੌਦਾਂ ਸੌ ਤੀਹ ਪਾਵਨ ਅੰਕ ਨੇ ਰਾਗਮਾਲਾ ਤੋਂ ਬਿਨਾਂ, ਤਕਰੀਬਨ ਤਕਰੀਬਨ ਡੇਢ ਕੁ ਅੰਗ ਉਹ ਹੈ, ਉਹ ਤੋਂ ਬਿਨਾਂ, ਤੇ ਚੌਦਾਂ ਸੌ ਤੀਹ ਅੰਕ ਦੇ ਵਿੱਚ ਇੱਕ ਵੀ ਸ਼ਬਦ ਮੈਨੂੰ ਦੇ ਦਿਓ ਵੀ ਇੱਥੇ ਕਰਾਮਾਤ ਦੀ ਗੱਲ ਗੁਰੂ ਪਾਤਸ਼ਾਹ ਨੇ ਕੀਤੀ ਹੈ। ਜੇ ਕੀਤੀ ਹੈ ਤਾਂ ਦੇਣਦਾਰ ਹੋ।
ਅਸੀਂ ਇੰਨੇ ਬੁੱਝੜ ਬਣ ਗਏ, ਬਾਣੀ ਦੀ ਗੱਲ ਅਸੀਂ ਸੁਣਨੀ ਨਹੀਂ। ਕਿਸੇ ਬਾਬੇ ਨੇ ਚਮਤਕਾਰ ਦੀ ਗੱਲ ਕਰਤੀ, ਅਸੀਂ ਉਹ ਪੱਲੇ ਬੰਨ੍ਹ ਲੈਂਦੇ ਹਾਂ। ਮੰਗਾਓ ਮਾਫੀ ਹੁਣ, ਮੈਂ ਸ਼ਰੇਆਮ ਕਹਿਣਾ, ਜਿੰਨਾ ਵੀ ਜ਼ੋਰ ਲੱਗਦਾ ਲਾ ਕੇ ਦੇਖੋ, ਸੱਦੋ ਅਕਾਲ ਤਖਤ ਤੇ, ਅਕਾਲ ਤਖਤ ਨੂੰ ਸ਼ਿਕਾਇਤ ਕਰੋ ਕਿ ਬੂਟਾ ਸਿੰਘ ਇਦਾਂ ਕਹਿੰਦਾ। ਕੋਈ ਚਮਤਕਾਰ ਗੁਰੂ ਸਾਹਿਬ ਨੇ ਕੀਤਾ ਨਹੀਂ ਤੇ ਨਾ ਹੀ ਚਮਤਕਾਰ ਦੀ ਲੋੜ ਪਈ। ਗੁਰੂ ਪਾਤਸ਼ਾਹ ਨੇ ਦੋ ਸੌ ਉਨਤਾਲੀ ਸਾਲ ਲਾ ਕੇ ਇੱਕ ਸੰਘਰਸ਼ ਕਰਨ ਵਾਸਤੇ ਇੱਕ ਮਨੁੱਖ ਤਿਆਰ ਕੀਤਾ ਕਿ ਕਿੱਦਾਂ ਮਿਹਨਤ ਕਰਨੀ ਹੈ, ਕਿੱਦਾਂ ਕੌਮ ਦੀ ਗੱਲ ਕਰਨੀ ਹੈ, ਕਿੱਦਾਂ ਹੌਸਲੇ ਦੇ ਨਾਲ ਮੈਦਾਨੇ ਜੰਗਾਂ ਵਿੱਚ ਲੜਨਾ ਹੈ, ਕਿੱਦਾਂ ਤੁਸੀਂ ਦਲੀਲਬਾਜ਼ੀ ਦੇ ਨਾਲ ਕਿਸੇ ਗੈਰ ਮਜ਼ਹਬ ਵਾਲੇ ਦੇ ਨਾਲ ਗੱਲਬਾਤ ਕਰਨੀ ਹੈ, ਇਹ ਸਾਨੂੰ ਸਿਖਾਇਆ ਹੋਇਆ। ਜਿਹੜੇ ਮਾਫੀ ਮੰਗਵਾਉਣ ਵਾਲੇ ਨੇ ਨਾ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਲਾਓ ਜਿਹੜਾ ਜ਼ੋਰ ਲਾਉਣਾ, ਜਿੱਥੇ ਮਰਜ਼ੀ ਜਾਓ, ਕਦੇ ਨਹੀਂ ਮਾਫੀ ਮੰਗਾਂ। ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ, ਮਾਫੀ ਮੰਗਦੀ ਹੈ ਮੇਰੀ ਜੁੱਤੀ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਹੋ ਤਾਂ ਤੁਹਾਨੂੰ ਮੰਨ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।